Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਕਹਿੰਦੇ ਆ ਕਿ ਜੇ ਤੁਸੀਂ ਧਰਤੀ ਤੇ ਜੀ ਰਹੇ ਹੋ ਤਾਂ ਘੁੰਮਣਾ ਫਿਰਨਾ ਬਹੁਤ ਜ਼ਰੂਰੀ ਆ ਆਪਣੇ ਸਰੀਰ ਦੇ ਲਈ, ਜਿਸ ਦੇ ਚੱਲਦੇ ਵੱਖ-ਵੱਖ ਜਿਹੜੇ ਸੰਸਥਾ ਹੈਗੀਆਂ ਨੇ, ਉਪਰਾਲੇ ਕਰਦੇ ਰਹਿੰਦੀਆਂ ਨੇ। ਇਸ ਦੇ ਵਿਚਾਲੇ ਅੱਜ ਗੱਲਬਾਤ ਕਰਾਂਗੇ ਨਹਿਰੂ ਯੁਵਾ ਕੇਂਦਰ ਦੇ। ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਡਿਪਟੀ ਡਾਇਰੈਕਟਰ ਪੰਜਾਬ ਦੇ ਰਸ਼ਮੀਤ ਮੈਮ ਮੌਜੂਦ ਰਹਿਣਗੇ, ਨਾਲ ਸਾਡੇ ਭਾਜਪਾ ਦੇ ਕਾਰਜਕਰਤਾ ਮੌਜੂਦ ਰਹਿਣਗੇ, ਭਾਜਪਾ ਤੋਂ ਅਗੁਲ ਮਾਥੁਰ ਜੀ ਮੌਜੂਦ ਰਹਿਣਗੇ, ਇੱਧਰ ਅਮਿਤ ਜੀ ਮੌਜੂਦ ਰਹਿਣਗੇ ਤੇ ਨਾਲ ਦੇ ਨਾਲ ਜਿਹੜੇ ਉਤਰਾਖੰਡ ਤੋਂ ਬੱਚੇ ਆਏ ਨੇ, ਉਹ ਵੀ ਸਾਡੇ ਨਾਲ ਮੌਜੂਦ ਰਹਿਣਗੇ। ਇਹਨਾਂ ਤੋਂ ਪੁੱਛਾਂਗੇ ਵੀ ਕਿਹੜਾ ਇਹ ਉਪਰਾਲਾ ਅੱਜ ਕਰ ਰਹੇ ਨੇ। ਕਹਿੰਦੇ ਆ ਕਿ ਉਤਰਾਖੰਡ ਤੋਂ ਬੱਚੇ ਇੱਥੇ ਆਏ ਤੇ ਪੰਜਾਬ ਘੁੰਮਣ ਆਏ ਆ। ਵੈਸੇ ਪੰਜਾਬ ਦੀ ਬਹੁਤ ਆਪਣੇ ਆਪ 'ਚ ਇੱਕ ਖਾਸੀਅਤ ਹੈ, ਕਿਉਂਕਿ ਗੁਰਾਂ ਪੀਰਾਂ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ ਔਰ ਪੰਜਾਬ ਨੂੰ ਦੇਖਣ ਦੇ ਲਈ, ਪੰਜਾਬ ਨੂੰ ਘੁੰਮਣ ਦੇ ਲਈ ਹਰ ਇੱਕ ਸਟੇਟ ਜਿਹੜੀ ਆ ਉਤਸੁਕ ਰਹਿੰਦੀ ਆ। ਬੜੇ ਦੇਸ਼ ਦੀ ਆਪਾਂ ਗੱਲ ਕਰੀਏ, ਵਿਦੇਸ਼ ਦੀ ਗੱਲ ਕਰੀਏ ਤਾਂ ਇੱਥੋਂ ਲੋਕ ਆ ਕੇ ਇੱਥੇ ਘੁੰਮ ਫਿਰ ਕੇ ਆਪਦੇ ਘਰਾਂ ਨੂੰ ਮੁੜ ਜਾਂਦੇ ਨੇ। ਸਭ ਤੋਂ ਪਹਿਲਾਂ ਮੈਮ ਸਵਾਲ ਤੁਹਾਨੂੰ ਕਰਾਂਗਾ, ਇਹ ਜਿਹੜੀ ਚੀਜ਼ ਚੱਲੀ ਆ, ਹੁਣ ਬੱਚੇ ਇੱਥੇ ਆਏ ਆ, ਇਹ ਕਿੱਧਰੋਂ ਸਟਾਰਟ ਹੋਇਆ ਔਰ ਇਹਦਾ ਮੋਟਿਵ ਕੀ ਹੈਗਾ?
ਅ, ਇਹ ਜਿਹੜਾ ਪ੍ਰੋਗਰਾਮ ਹੈ, inter state youth exchange programme, ਇਹਦੇ ਵਿੱਚ ਵੱਖ-ਵੱਖ ਸਟੇਟਸ ਤੋਂ ਬੱਚੇ ਆਦਾਨ ਪ੍ਰਦਾਨ ਹੋਏਗਾ, ਮਤਲਬ ਯੂਥ ਐਕਸਚੇਂਜ।
ਜੀ।
ਤਾਂ ਪੰਜਾਬ ਦੇ ਵਿੱਚ ਉਤਰਾਖੰਡ ਤੋਂ ਸਤਾਈ ਬੱਚੇ ਆਏ ਨੇ, ਅ, ਪੱਚੀ ਬੱਚੇ ਤੇ ਨਾਲ ਉਹਨਾਂ ਦੇ ਨਾਲ ਦੋ ਟੀਮ ਲੀਡਰਸ ਆਏ ਨੇ। ਇਹ ਪੰਜ ਦਿਨ ਦੇ ਪ੍ਰੋਗਰਾਮ ਲਈ ਲੁਧਿਆਣਾ ਵਿੱਚ ਰਹਿਣਗੇ ਤਿੰਨ ਤੋਂ ਸੱਤ ਫਰਵਰੀ ਤੱਕ।
ਅੱਛਾ ਜੀ।
ਔਰ ਇੱਥੇ ਇਹਨਾਂ ਦਾ ਕਲਚਰ ਐਕਸਚੇਂਜ ਪ੍ਰੋਗਰਾਮ ਹੈ। ਲੁਧਿਆਣਾ ਦੇ ਵਿੱਚ ਕੀ ਕੀ ਇਹਨਾਂ ਨੂੰ ਖਾਣ ਪੀਣ ਨੂੰ ਵੱਖਰਾ ਕੀ ਮਿਲਦਾ ਹੈ ਐਂਡ ਇੰਡਸਟਰੀਅਲ ਵਿਜ਼ਿਟਸ ਐਂਡ ਬਾਕੀ ਲੁਧਿਆਣਾ ਵਿੱਚ ਜਿਹੜਾ ਵੀ ਇਹਨਾਂ ਨੂੰ ਚੀਜ਼ ਦੇਖਣੀ ਹੈ, ਉਹ ਅਸੀਂ ਇਹਨਾਂ ਨੂੰ ਦਿਖਾਵਾਂਗੇ। ਔਰ ਸੱਤ ਤਰੀਕ ਨੂੰ ਇਹਨਾਂ ਦੀ ਕਲੋਜ਼ਿੰਗ ਹੈ, ਉਸ ਤੋਂ ਬਾਅਦ ਇਹ ਆਪਣੇ ਸਟੇਟ ਦੇ ਵਿੱਚ ਵਾਪਸ ਜਾਣਗੇ।
ਤੇ ਇਹਨਾਂ ਦੇ ਰਹਿਣ ਦਾ ਇੰਤਜ਼ਾਮ, ਖਾਣ ਪੀਣ ਦਾ ਇੰਤਜ਼ਾਮ ਉਹ ਕਿਹਦੇ ਵੱਲੋਂ ਕੀਤਾ ਜਾਊਗਾ ਫਿਰ?
ਅ, ਨਹਿਰੂ ਯੁਵਾ ਕੇਂਦਰ ਹੈ, Ministry of Youth Affairs and Sports, Government of India ਦਾ ਉਪਰਾਲਾ ਹੈਗਾ ਹੈ। ਅ, ਇਹਨਾਂ ਦਾ ਰਹਿਣ ਦਾ ਔਰ ਖਾਣ ਪੀਣ ਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੇ ਅਸੀਂ ਖੜੇ ਹਾਂ, ਉੱਥੇ ਕੀਤਾ ਗਿਆ ਹੈ ਔਰ ਸੱਤ ਦਿਨ, ਪੰਜ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਇੱਥੇ ਹੀ ਹੈਗਾ।
ਕਿੰਨੇ ਕੁ ਬੱਚੇ ਆਏ ਨੇ ਇੱਥੇ?
ਅ, ਸਤਾਈ ਬੱਚੇ ਨੇ, ਪੱਚੀ ਬੱਚੇ, ਨਾਲ ਦੋ ਟੀਮ ਲੀਡਰਸ ਨੇ ਇਹਨਾਂ ਦੇ।
ਉਤਰਾਖੰਡ ਤੋਂ ਤੁਸੀਂ ਕਹਿੰਦੇ ਹੋ ਆਏ ਆ, ਉਤਰਾਖੰਡ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆਏ ਆ?
ਜੀ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਆਏ ਨੇ, ਰੁਦਰਪ੍ਰਯਾਗ, ਪੌੜੀ ਗੜਵਾਲ, ਹਰਿਦੁਆਰ, ਅ, ਊਧਮ ਸਿੰਘ ਨਗਰ ਤੋਂ ਆਏ ਨੇ ਬੱਚੇ।
ਊਧਮ ਸਿੰਘ ਨਗਰ ਤੋਂ ਆਏ ਆ।
ਜੀ।
ਤੇ ਇਹ ਜਿਹੜਾ ਬੱਚੇ ਇੱਥੇ ਪਹੁੰਚੇ ਆਏ, ਕਿਤੋਂ ਸਕੂਲ ਦੇ ਆ, ਕਾਲਜ ਦੇ ਆ, ਕਿੱਥੋਂ ਦੇ ਆਏ?
ਇਹ ਉਤਰਾਖੰਡ ਦੇ ਯੂਥ ਹੈਗੇ ਨੇ, ਏਜ ਗਰੁੱਪ ਪੰਦਰਾਂ ਤੋਂ ਉਨੱਤੀ ਸਾਲ ਤੱਕ ਦੇ ਯੂਥ, ਯੁਵਾ ਜਿਹਨੂੰ ਕਹਿੰਦੇ ਨੇ, ਔਰ different different colleges and schools ਤੋਂ ਨੇ।
ਠੀਕ ਹੈ। ਅ, ਸਾਡੇ ਨਾਲ ਭਾਜਪਾ ਦੇ ਕਾਰਜਕਰਤਾ ਨੇ। ਅ, ਸਰ, ਸ- ਜਿਵੇਂ ਪੰਜਾਬ ਨੂੰ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਗੁਰੂ ਪੀਰਾਂ ਦੀ ਧਰਤੀ ਕਿਹਾ ਜਾਂਦਾ ਔਰ ਪੰਜਾਬ ਦੇ ਵਿੱਚ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਘੁੰਮਣ ਆਉਂਦੇ ਆ, ਤੁਸੀਂ ਕਿਵੇਂ ਸਮਝਦੇ ਹੋ ਅੱਜ ਬੱਚੇ ਇੱਥੇ ਆਏ ਆ ਔਰ ਪੰਜਾਬ ਨੂੰ ਦੇਖਣਾ ਚਾਹੁੰਦੇ ਆ, ਪੰਜਾਬ ਨੂੰ ਸਮਝਣਾ ਚਾਹੁੰਦੇ ਆ?
ਪਹਿਲਾਂ ਤਾਂ ਸਤਾਈ ਬੱਚਿਆਂ ਦਾ ਨਿੱਘਾ ਸਵਾਗਤ ਹੈ ਪੰਜਾਬ ਦੀ ਧਰਤੀ ਤੇ, ਔਰ ਇਹ ਗੁਰੂਆਂ ਪੀਰਾਂ ਦੀ ਨਹੀਂ, ਇਹ ਸ਼ੂਰਵੀਰਾਂ ਦੀ ਵੀ ਧਰਤੀ ਹੈ। ਇੱਥੋਂ ਸੁਖਦੇਵ ਵੀ ਆਏ ਹੈ। ਫੌਜ 'ਚ ਸਭ ਤੋਂ ਜ਼ਿਆਦਾ ਸੰਖਿਆ ਸਾਡੇ ਪੰਜਾਬ ਦੇ ਲੋਕਾਂ ਦੀ ਹੈ।
ਜਿੱਥੇ ਅੱਜ ਕੱਲ੍ਹ ਦਾ ਯੂਥ ਸ਼ਾਇਦ ਜਾਣ ਤੋਂ ਡਰਨ ਲੱਗ ਗਿਆ।
ਹੂੰ
ਤੇ ਪੰਜਾਬ ਦਾ ਇਤਿਹਾਸ ਜਿਹੜਾ ਉਹ ਬਹੁਤ ਲੰਬਾ ਚੌੜਾ ਇਤਿਹਾਸ ਹੈ। ਪੰਜਾਬ ਹਰ ਜਗ੍ਹਾ ਤੇ ਸਾਡੇ ਬੱਚਿਆਂ ਨੂੰ ਕੁਝ ਉਤਰਾਖੰਡ ਦਾ, ਜਿਸ ਤਰ੍ਹਾਂ ਉਤਰਾਖੰਡ ਦੇ ਬੱਚੇ ਅੱਜ ਆਏ ਆ, ਉਤਰਾਖੰਡ ਦਾ ਸਿੱਖਣ ਨੂੰ ਸਾਡੇ ਬੱਚਿਆਂ ਨੂੰ ਮਿਲੂਗਾ, ਇਹਨਾਂ ਨੂੰ ਪੰਜਾਬ ਦਾ ਕਲਚਰ ਸਿੱਖਣ ਨੂੰ ਮਿਲੂਗਾ। ਜਿੱਦਾਂ ਰਸ਼ਮੀਤ ਮੈਡਮ ਨੇ ਦੱਸਿਆ ਵੀ ਇਹਨਾਂ ਨੂੰ ਇੱਥੇ ਦੀ ਇੰਡਸਟਰੀ, ਜਿਹਦਾ ਨਾਮ ਪੂਰੇ ਆਲ ਓਵਰ ਇੰਡੀਆ 'ਚ ਹੈ, ਜਿਸ ਤਰ੍ਹਾਂ ਹੀਰੋ ਸਾਈਕਲ ਹੈ ਜਾਂ ਹੋਰ ਵੱਡੀ ਇੰਡਸਟਰੀਆਂ ਹੈ, ਉਹਨਾਂ ਵਿੱਚ ਵੀ ਇਹਨਾਂ ਦੀ ਵਿਜ਼ਿਟ ਕਰਾਈ ਜਾਏਗੀ। ਉੱਥੇ ਇਹਨਾਂ ਨੂੰ ਦਿਖਾਇਆ ਜਾਏਗਾ ਵੀ ਕਿਸ ਤਰ੍ਹਾਂ ਸਾਡੇ ਜਿਹੜੇ ਹੀਰੋ ਸਾਈਕਲ ਦੇ ਓਂਕਾਰ ਸਿੰਘ ਪਾਵਾ ਜੀ ਹੈ, ਉਹਨਾਂ ਨੂੰ ਭਾਰਤ ਰਤਨ ਅਵਾਰਡ ਮਿਲ ਰਿਹਾ ਹੁਣ ਵੀ ਉਹ ਇੱਕ ਛੋਟੀ ਜੀ ਇੰਡਸਟਰੀ ਤੋਂ ਇੱਕ ਹੀਰੋ ਸਾਈਕਲ ਦਾ ਨਾਮ ਉਹਨਾਂ ਨੇ ਪੂਰੇ ਲੁਧਿਆਣਾ ਨੂੰ, ਪੂਰੇ ਪੰਜਾਬ ਨੂੰ ਗੌਰਵਿੰਦਿਤ ਕੀਤਾ।
ਜੀ।
ਉਹਨਾਂ ਨੇ ਉਹਦਾ ਨਾਮ ਪੂਰੇ ਲੁਧਿਆਣਾ 'ਚ ਨਾਮ ਪੂਰੇ ਇੰਡੀਆ 'ਚ ਬਣਾਇਆ। ਉਸ ਤਰ੍ਹਾਂ ਦੀ ਇੰਡਸਟਰੀਆਂ ਅਸੀਂ ਮੈਡਮ ਨਾਲ ਸਲਾਹ ਕੀਤੀ ਹੈ ਵੀ ਹੋਰ ਤੁਹਾਨੂੰ ਲੈ ਕੇ ਜਾਵਾਂਗੇ ਉਸ ਤਰ੍ਹਾਂ ਦੀ ਇੰਡਸਟਰੀਆਂ 'ਚ। ਹੋਰ ਜਿੱਥੇ ਤੁਹਾਨੂੰ ਲੈ ਕੇ ਜਾਣ ਵਾਲੀ ਜਗ੍ਹਾ ਹੈ ਪੰਜਾਬ ਦੇ ਲੁਧਿਆਣਾ 'ਚ, ਤੁਹਾਨੂੰ ਉਹ ਸਾਰੀ ਜਗ੍ਹਾਵਾਂ ਵਿਜ਼ਿਟ ਕਰਾਵਾਂਗੇ। ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਉਤਰਾਖੰਡ ਦੇ ਬੱਚੇ, ਇਹਨਾਂ ਦੇ ਚਿਹਰਿਆਂ ਤੇ ਸਮਾਈਲ, ਇਹਨਾਂ ਦੇ ਰੰਗ ਦੱਸਦੇ ਆ ਵੀ ਇਹ ਉਤਰਾਖੰਡ ਤੋਂ ਆਏ ਹੈ। ਠੀਕ ਹੈ, ਥੋੜੇ ਉਤਰਾਖੰਡ ਵਾਲੇ ਦੇ ਰੰਗ ਥੋੜੇ ਜ਼ਿਆਦਾ ਸਾਫ਼ ਹੈ ਇਹਨਾਂ ਦੇ।
ਹਾਂ ਬਿਲਕੁਲ, ਉਹ ਲਾਲੀ ਲਾਲੀ ਜੀ ਰਹਿੰਦੀ ਚਿਹਰੇ ਤੇ ਨਾ।
ਠੀਕ ਹੈ, ਉਹ ਉਹ ਮੌਸਮ ਦੇ, ਪਹਾੜਾਂ ਦੇ ਮੌਸਮ ਕਰਕੇ।
ਹੂੰ
ਤੇ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਨਿੱਘਾ ਸਵਾਗਤ ਔਰ ਬਹੁਤ ਅੱਛਾ ਕੁਝ ਪੰਜਾਬ ਤੋਂ ਸਿੱਖ ਕੇ ਜਾਣਗੇ।
ਤੁਸੀਂ ਭਾਜਪਾ ਦੇ ਕਾਰਜਕਰਤਾ ਔਰ ਮੈਂ ਇਹ ਪੁੱਛਣਾ ਚਾਹੂੰਗਾ ਕਿ ਸਰਕਾਰ ਵੱਲੋਂ ਕੋਈ ਯੋਗਦਾਨ ਹੈ ਇਸ ਸੰਸਥਾ ਨੂੰ ਜਾਂ ਬੱਚਿਆਂ ਨੂੰ?
ਇਹ ਸਾਰੀ ਯੋਜਨਾ ਹੀ ਭਾਰਤ ਸਰਕਾਰ ਦੀ ਹੈ ਜੀ। ਇਹ 'ਚ ਜੋ ਖਰਚਾ ਹੋ ਰਿਹਾ, ਜੋ ਸਭ ਹੋ ਰਿਹਾ, ਉਹ ਕੇਂਦਰ ਸਰਕਾਰ ਤੋਂ ਫੰਡਡ ਹੈ, ਭਾਰਤ ਸਰਕਾਰ ਤੋਂ ਫੰਡਡ ਹੈ।
ਅੱਛਾ ਜੀ।
ਇਹ ਭਾਰਤ ਸਰਕਾਰ ਦੇ ਅਧਿਕਾਰੀ ਨੇ, ਉਹ ਭਾਰਤ ਸਰਕਾਰ ਦੇ ਬੱਚੇ ਨੇ, ਜਿਨ੍ਹਾਂ ਨੂੰ ਭਾਰਤ ਸਰਕਾਰ ਇਹਨਾਂ ਦੇ ਟੈਕਸਾਂ ਦੇ ਪੈਸੇ ਤੋਂ ਇਹਨਾਂ ਨੂੰ ਭਾਰਤ ਦਰਸ਼ਨ ਕਰਵਾ ਰਹੀ ਹੈ।
ਬੱਚੇ ਨੇ। ਹੂੰ ਉਧਰਲੇ ਪਾਸੇ ਅਗੁਲ ਜੀ ਮੌਜੂਦ ਨੇ। ਅਗੁਲ ਜੀ, ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਹੈ, ਯੂਥ ਆਈਕਨ ਹੋ ਲੁਧਿਆਣੇ ਦੀ, ਜੇ ਮੈਂ ਜਨਤਾ ਦੀ ਗੱਲ ਕਰਾਂ ਤੇ ਤੁਹਾਨੂੰ ਬਖੂਬੀ ਜਾਣਦੀ ਆ ਔਰ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ ਤੁਸੀਂ। ਪੰਜਾਬ ਦੇ ਮੈਨੂੰ ਲੱਗਦਾ ਲੋਕ ਜਾਣਦੇ ਹੋਣਗੇ, ਪੰਜਾਬ ਤੋਂ ਬਾਹਰੋਂ ਵੀ ਜਾਣਦੇ ਹੋਣਗੇ। ਅਕਸਰ ਯੂਥ ਦੇ ਹੱਕ 'ਚ ਤੁਸੀਂ ਬੋਲਦੇ ਹੋ। ਅੱਜ ਯੂਥ ਆਪਣੇ ਪੰਜਾਬ ਦੇ ਵਿੱਚ ਐਂਟਰ ਕੀਤਾ ਔਰ ਪੰਜਾਬ ਨੂੰ ਦੇਖਣਾ ਸਮਝਣਾ ਚਾਹੁੰਦਾ ਹੈ। ਪੰਜਾਬ ਦੇ ਇਤਿਹਾਸ ਨਾਲ ਕਿਹੜੀ ਜੁੜੀ ਚੀਜ਼ ਹੈ ਜਿਹੜੀ ਤੁਸੀਂ ਯੂਥ ਨੂੰ ਕਹਿਣਾ ਚਾਹੋਗੇ ਵੀ ਸਭ ਤੋਂ ਪਹਿਲਾਂ ਇੱਥੇ ਜਾ ਕੇ ਆਓ ਤੁਸੀਂ?
ਮੈਂ ਪਹਿਲਾਂ ਵੀ ਦੱਸਿਆ ਵੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤਿੰਨਾਂ ਦਾ ਦਰਜਾ ਪੰਜਾਬ ਦੇ ਵਿੱਚ ਸਨਮਾਨ ਆ, ਪਰ ਲੁਧਿਆਣੇ ਵਾਸੀ ਸੁਖਦੇਵ ਥਾਪਰ ਜੀ ਨੂੰ ਭੁੱਲ ਚੁੱਕੇ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਠੀਕ ਆ, ਤੇ ਸੁਖਦੇਵ ਥਾਪਰ ਜੀ ਜਿਨ੍ਹਾਂ ਨੇ ਦੇਸ਼ ਲਈ ਆਪਣਾ ਬਲੀਦਾਨ ਦਿੱਤਾ, ਉਹਨਾਂ ਦਾ ਜਿਹੜਾ ਪੈਂਤਰਿਕ ਘਰ ਆ ਉਹ ਆਪਣੇ ਚੌੜੇ ਬਾਜ਼ਾਰ ਨੌ ਘਰਾਂ ਦੇ ਕੋਲ ਆ ਲੁਧਿਆਣੇ ਦੇ ਵਿੱਚ।
ਹੂੰ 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 ਹੂੰ
ਤੇ ਮੈਂ ਰਸ਼ਮੀਤ ਮੈਡਮ ਨੂੰ ਵੀ ਇਹੀ ਅਪੀਲ ਕੀਤੀ ਆ ਵੀ ਆਪਾਂ ਇਹਨਾਂ ਬੱਚਿਆਂ ਨੂੰ ਜਿਹੜੇ ਉਤਰਾਖੰਡ ਤੋਂ ਆਏ ਆ, ਇਹਨਾਂ ਨੂੰ ਉੱਥੇ ਜ਼ਰੂਰ ਵਿਜ਼ਿਟ ਕਰਾਈਏ ਵੀ ਜਿਹੜੀ ਆਪਣੀ ਸ਼ੂਰਵੀਰਾਂ ਦੀ ਧਰਤੀ ਆ, ਜਿਹੜੇ ਸੁਖਦੇਵ ਥਾਪਰ ਜੀ ਜਿਨ੍ਹਾਂ ਦਾ ਪੂਰੇ ਵਿਸ਼ਵ ਦੇ ਵਿੱਚ ਨਾਮ ਆ, ਉਹਨਾਂ ਦਾ ਘਰ ਆਪਾਂ ਜ਼ਰੂਰ ਦੇਖੀਏ, ਕਿੱਦਾਂ ਉਹਨਾਂ ਨੇ ਸ਼ੁਰੂਆਤ ਕੀਤੀ, ਕਿੱਦਾਂ ਆਪਣਾ ਦੇਸ਼ ਦੇ ਲਈ ਬਲੀਦਾਨ ਦਿੱਤਾ।
ਹੂੰ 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 ਇੱਕ ਹੋਰ ਬੜੀ ਅੱਜ ਕੱਲ੍ਹ ਨੌਜਵਾਨੀ 'ਚ ਸਮੱਸਿਆ ਹੈਗੀ ਆ, ਹਰ ਇੱਕ ਨੌਜਵਾਨੀ ਪੀੜ੍ਹੀ ਕਮਾਈ ਵੱਲ ਵਧਣਾ ਚਾਹੁੰਦੀ ਹੈ। ਲੁਧਿਆਣਾ ਤਾਂ ਵੈਸੇ ਇੰਡਸਟਰੀਅਲ ਏਰੀਆ ਹੈ। ਤੁਸੀਂ ਇਹ ਚਾਹੋਗੇ ਕਿ ਆਪਣੇ ਜਿਹੜਾ ਯੂਥ ਇੱਥੇ ਆਇਆ ਉਤਰਾਖੰਡ ਤੋਂ, ਉਹ ਵੀ ਇਹ ਲੁਧਿਆਣੇ ਦੀ ਇੰਡਸਟਰੀ ਨੂੰ ਸਮਝੇ, ਕਾਰੋਬਾਰੀਆਂ ਨਾਲ ਗੱਲਬਾਤ ਕਰੇ। ਇਹ ਚੀਜ਼ ਇੱਕ ਗਿਆਨ ਦੀ ਚੀਜ਼ ਹੋਊਗੀ ਵੀ ਉਹ ਸਮਝਣ ਤੇ ਉੱਧਰ ਜਾ ਕੇ ਆਪਣਾ ਕਾਰੋਬਾਰ ਕਰਨ ਜਾਂ ਕਿਤੇ ਹੋਰ ਕਾਰੋਬਾਰ ਕਰਨ।
ਦੇਖੋ ਜੀ, ਨੌਜਵਾਨ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਅਹਿਮ ਦਿੱਤਾ ਜਾ ਰਿਹਾ ਪਹਿਲ ਦੇ ਆਧਾਰ ਤੇ, ਠੀਕ ਆ, ਤੇ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਜਿਹੜੇ ਪੰਜਾਬ ਦੇ ਵਿੱਚ ਐਡੇ ਵੱਡੇ ਇੰਡਸਟਰੀਅਲਸ ਨੇ, ਇਹ ਕਿੱਦਾਂ ਬਣੇ ਆ। ਇੱਕ ਹੀਰੋ ਸਾਈਕਲ ਦੀ ਅਨਿਲ ਮਿੱਤਲ ਜੀ ਨੇ ਗੱਲ ਕੀਤੀ, ਠੀਕ ਆ, ਇੱਕ ਕਮਰੇ 'ਚ ਉਹਨਾਂ ਨੇ ਫੈਕਟਰੀ ਸ਼ੁਰੂ ਕੀਤੀ ਸੀ, ਅੱਜ ਸੈਂਕੜਾ ਏਕੜ ਦੇ ਵਿੱਚ ਉਹਨਾਂ ਦੀ ਫੈਕਟਰੀ ਖੁੱਲੀ ਹੋਈ ਆ, ਠੀਕ ਆ। ਤੇ ਬੱਚਿਆਂ ਨੂੰ ਦੇਖਣਾ ਚਾਹੀਦਾ ਵੀ ਕਿੱਡੀ ਮਿਹਨਤ ਆ, ਕਿੱਡਾ ਸੰਘਰਸ਼ ਆ ਉਹਨਾਂ ਦੀ ਇਸ ਫੈਕਟਰੀ ਦੇ ਪਿੱਛੇ, ਤਾਂ ਕਿ ਆਪਣੇ ਉਤਰਾਖੰਡ ਦੇ ਵਿੱਚ ਵੀ, ਹਜੇ ਵੀ ਆਪਾਂ ਦੇਖੀਏ ਉਤਰਾਖੰਡ ਬਹੁਤ ਇੰਡਸਟਰੀ ਦੇ ਵਿੱਚ ਹਲੇ ਬਹੁਤ ਬੈਕਵਰਡ ਆ, ਠੀਕ ਆ। ਜੇ ਇਦਾਂ ਦੇ ਨੌਜਵਾਨ ਅੱਗੇ ਆਣਗੇ, ਉੱਥੇ ਐਡੀ ਵੱਡੀ ਵੱਡੀ ਇੰਡਸਟਰੀਆਂ ਲਾਣਗੇ ਤੇ ਸਾਡੇ ਦੇਸ਼ ਦਾ ਵਿਕਸਿਤ ਭਾਰਤ ਜ਼ਰੂਰ ਬਣੂਗਾ।
ਤੁਸੀਂ ਗਏ ਹੋ ਕਦੇ ਉਤਰਾਖੰਡ?
ਬਿਲਕੁਲ ਗਏ ਆ ਜੀ, ਹਰੇਕ ਮਹੀਨੇ ਹਰਿਦੁਆਰ ਜਾਣ ਦਾ ਸੁਭਾਗਿਆ ਪ੍ਰਾਪਤ ਹੁੰਦਾ ਵਾ।
ਤੁਸੀਂ ਹੁਣ ਬੱਚੇ ਇੱਥੇ ਆਏ ਆ, ਤੁਸੀਂ ਵੀ ਆਪ ਦੇ ਜਵਾਕ ਉੱਥੇ ਭੇਜੋਗੇ ਆਪਣੇ ਪੰਜਾਬ ਦੇ ਵੀ ਤੁਸੀਂ ਵੀ ਜਾ ਕੇ ਦੇਖ ਕੇ ਆਓ ਅਗਲੇ ਕਰਦੇ ਕੀ ਆ ਉੱਥੇ?
ਬਿਲਕੁਲ ਜੀ, ਮੈਂ ਪਹਿਲਾਂ ਵੀ ਇੱਕ ਡਾਇਲੋਗ ਮਾਰਦਾ ਹੁੰਨਾ ਵੀ तलवारों के साए पर इतिहास हमारा पलता है, जिस ओर जवानी चलती है उस ओर जमाना चलता है। ਤੇ ਨੌਜਵਾਨੀ ਅੱਜ ਕੱਲ ਦੀ ਯੁਵਾ ਪੀੜ੍ਹੀ ਆ ਜਿਹੜੀ, ਉਹ ਉਹ ਆਪਣੇ ਸੰਘਰਸ਼ ਨੂੰ ਇੱਕ ਇਦਾਂ ਦੀ ਰਫ਼ਤਾਰ ਦੇਤੀ ਆ ਵੀ ਇੱਕ ਚਾਹ ਵਾਲਾ ਪ੍ਰਧਾਨ ਮੰਤਰੀ ਬਣ ਰਿਹਾ ਵਾ, ਠੀਕ ਆ। ਪਹਿਲਾਂ ਹੁੰਦਾ ਸੀਗਾ ਵੀ ਇੱਕ ਜਿਹੜੇ ਹੁੰਦੇ ਸੀ ਰਾਜੇ ਆ, ਉਹਨੇ ਹੀ ਰਾਜਾ ਬਣਨਾ, ਉਹਦੇ ਪੁੱਤਰ ਆ ਜਿਹੜਾ ਉਹਨੇ ਹੀ ਰਾਜਾ ਬਣਨਾ ਵਾ। ਹੁਣ ਇੱਕ ਚਾਹ ਵਾਲਾ ਵੀ ਜਿਹੜਾ ਪ੍ਰਧਾਨ ਮੰਤਰੀ ਬਣ ਰਿਹਾ, ਤੇ ਕੱਲ ਨੂੰ ਕੀ ਪਤਾ ਇਹਨਾਂ ਵਿੱਚੋਂ ਕੋਈ ਯੁਵਾ ਹੋਵੇ ਜਿਹੜਾ ਪ੍ਰਧਾਨ ਮੰਤਰੀ ਬਣੇ, ਤੇ ਇਸ ਕਰਕੇ ਇਹਨਾਂ ਨੂੰ ਆਪਣੀ ਰਫ਼ਤਾਰ ਸਲੋ ਨਹੀਂ ਕਰਨੀ ਚਾਹੀਦੀ।
ਸੋ ਬਿਲਕੁਲ ਬੱਚੇ ਵੀ ਇੱਥੇ ਮੌਜੂਦ ਨੇ ਸਾਡੇ ਨਾਲ ਜਿਹੜੇ ਉਤਰਾਖੰਡ ਤੋਂ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਮੁੰਡਾ ਸੋਹਣਾ ਬੋਲਿਆ ਸੀ, ਇਸ ਲਈ ਇਹਨੂੰ ਅਸੀਂ ਕੈਮਰੇ ਦੇ ਮੂਹਰੇ ਲੈ ਕੇ ਆ ਰਹੇ ਹਾਂ। ਆਪਣੇ ਪੰਜਾਬੀ ਸਮਝ ਲੈਂਦੇ ਹੋ?
ਜੀ ਜੀ।
ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹੀ ਆ, ਤੁਸੀਂ ਅੱਜ ਆਏ ਹੋ, ਸਤਾਈ ਬੱਚੇ ਮੈਡਮ ਕਹਿੰਦੇ ਆ ਤੁਸੀਂ ਇਕੱਠੇ ਹੋ ਕੇ ਆਏ ਹੋ ਇੱਥੇ, ਤੇ ਜਦੋਂ ਤੁਸੀਂ ਇੱਥੇ ਪਹੁੰਚੇ, ਵੈਸੇ ਤਾਂ ਕਹਿੰਦੇ ਆ ਕਿ ਲੁਧਿਆਣੇ ਸ਼ਹਿਰ ਦਾ ਰੇਲਵੇ ਸਟੇਸ਼ਨ ਹਾਲੇ ਬਣ ਰਿਹਾ ਸਾਡਾ, ਉਹ ਜਲਦੀ ਬਣ ਜਾਣਾ ਵਾ, ਇੱਥੇ ਭੀੜ ਭਾੜ ਬਹੁਤ ਹੈ, ਹਾਲੇ ਤੱਕ ਕਿੱਥੇ ਗਏ ਹੋ ਜਾਂ ਹਾਲੇ ਸਿਰਫ ਇੱਥੇ ਹੀ ਐਂਟਰ ਹੋਏ ਹੋ ਪੀਏਯੂ 'ਚ?
नहीं, अभी यहीं पे ही हम एंटर हुए हैं पीएयू, और जहाँ पर हमारा रेसिडेंशियल करवाया रखा है, जहाँ पर हमें रुकवा रखा है वहाँ पर।
ਪੀਏਯੂ ਕਿੱਦਾਂ ਦੀ ਲੱਗੀ ਫਿਰ? ਮਾੜੀ ਮੋਟੀ ਦੇਖ ਲਈ ਹੋਣੀ ਹੈ ਸਾਫ ਸਫਾਈ ਇੱਧਰ।
हाँ, वो तो एक नंबर है जी।
ਤੁਹਾਡੇ ਉੱਧਰ ਹੈਗੀ ਇੱਦਾਂ ਦੀ ਕੋਈ ਯੂਨੀਵਰਸਿਟੀ?
हाँ, पंत नगर उधम सिंह नगर में पंत नगर एग्रीकल्चर यूनिवर्सिटी है, जो शायद एशिया में कुछ स्थान भी रखती है, बहुत बड़ी एग्रीकल्चर यूनिवर्सिटी में।
ਤੁਸੀਂ ਸਤਾਈ ਜਣੇ ਆਏ ਹੋ, ਹੈਨਾ? ਤੇ ਸਤਾਈ ਹੀ ਕਿਉਂ ਆਏ, ਵੱਧ ਨਹੀਂ ਆਏ, ਘੱਟ ਨਹੀਂ ਆਏ?
एक्चुअली ये गवर्नमेंट का जब प्रोग्राम आता है तो वहाँ से कुछ गाइडलाइंस आती है कि किस किस जिले को चयनित किया गया है और किस किस जिले में से कितने कितने युवाओं को चयन करना है, तो वो ऊपर की गवर्नमेंट की ही गाइडलाइंस रहती हैं, क्योंकि सबको अपॉर्चुनिटी मिलनी चाहिए।
ਹੂੰ
और कम लोग, मुझे लगता है गवर्नमेंट इसलिए चुनती है ताकि उन युवाओं को तो कम से कम उन युवाओं का प्रतिनिधि बनाया जा सके, उनको अच्छे से सिखाया जा सके।
ਇੱਧਰ ਤਾਂ ਮੇਰੇ ਭਾਜਪਾ ਵਾਲੇ ਖੜੇ ਆ, ਤੁਸੀਂ ਦੱਸ ਦਿਓ ਵੀ ਖਰਚਾ ਖੁਰਚਾ ਆਪ ਕੀਤਾ ਕਿ ਸਰਕਾਰ ਨੇ ਦਿੱਤਾ ਤੁਹਾਨੂੰ?
पूरा सरकार देती है। इवन हमारा जो किराया होता है टेम्पू से लेकर और ट्रेन बस जो होता है सब टी ए डी ए सरकार देती है।
ਅੱਛਾ। ਹਾਂ।
इसीलिए शायद हम लोग इतनी अपॉर्चुनिटी को ग्रैब कर पाते हैं।
ਹੂੰ ਸੋਸ਼ਲ ਮੀਡੀਆ ਦਾ ਜ਼ਮਾਨਾ ਔਰ ਅ, ਤੁਸੀਂ ਦੇਖਿਆ ਹੋਣਾ YouTube ਵਗੈਰਾ ਤੇ ਵੀ ਪੰਜਾਬ ਚੱਲੇ ਆ, ਹੁਣ ਉੱਥੇ ਪਹਿਲਾਂ ਜਾ ਕੇ।
जी, अभी तो हम लुधियाना में खड़े हैं, तो लुधियाना की जितनी भी फेमस प्लेसेस है, जैसे उन्होंने बताया कि हमारे जो शूरवीर थे उनका एक बहुत पुश्तैनी घर है, वहां पर तो जरूर ही घूमना चाहेंगे, क्योंकि हम युवा हैं, हमारे रगों में जो खून दौड़ता है वो उन्हीं शूरवीरों का दौड़ता है, तो वहां तो घूमना ही चाहेंगे। और संग में हम उन जगहों पे भी घूमना चाहेंगे, जैसे खान पान देखना चाहेंगे, कहीं कल्चर, कहीं पहनावा देखना चाहेंगे, कहीं मार्केट बहुत अच्छी है वो देखना चाहेंगे।
ਹੂੰ।
और खास हम पी ए यू में खड़े हैं तो पंजाब की एग्रीकल्चर यूनिवर्सिटी की शान तो देखना ही चाहेंगे।
ਅੱਛਾ, ਪੜ੍ਹਾਈ ਲਿਖਾਈ ਕਿੰਨੀ ਕੁ ਹੋਈ ਆ ਤੁਹਾਡੀ?
जी, मेरी M A in psychology complete हो चुकी है।
ਅੱਛਾ, ਤੁਸੀਂ ਫਿਰ ਕੋਈ ਮਤਲਬ ਰਾਜਨੀਤੀ ਵਾਲਾ ਕੋਈ ਕੋਰਸ ਕੀਤਾ? ਸਪੀਚ ਵਧੀਆ ਦਿੰਦੇ ਹੋ ਤੁਸੀਂ।
नहीं जी, राजनीति का कोर्स नहीं किया, लेकिन हाँ स्पीकिंग में बहुत छोटे से ही रुचि रही है और मैं पार्लियामेंट में भी स्पीच दे चुका हूँ, राष्ट्रपति भवन में भी आमंत्रण है और अभी हाल ही में पूरे भारत से एक मतलब कैटेगरी, दस कैटेगरी थी जो मतलब मोदी जी ने दस कैटेगरी दी थी, उसमें से स्टार्टअप कैपिटल हम भारत को कैसे बना सकते हैं विकसित भारत बनाने के लिए, उसमें पूरे इंडिया से एकमात्र युवा मैं चयनित हुआ था।
ਅੱਛਾ। ਹੂੰ। ਹੂੰ।
उस पर अपने विचार मोदी जी के सामने प्रेजेंटेशन रखने के लिए वो हाल ही में हुआ था हमारा।
ਮਤਲਬ ਉਤਰਾਖੰਡ 'ਚ ਚੜ੍ਹਾਈ ਆ ਤੁਹਾਡੀ ਪੂਰੀ।
जी जी बिल्कुल।
ਚਲੋ ਠੀਕ ਹੈ, ਵਧੀਆ ਗੱਲ ਹੈ। ਅ, ਮੈਡਮ ਤੁਹਾਨੂੰ ਪੁੱਛਣਾ ਚਾਹੂੰਗਾ।
जी, मेरा नाम ज्योति है और मैं उत्तराखंड के पौड़ी ज़िले से बिलोंग करती हूँ और पहले नेहरू युवा केंद्र में एक राष्ट्रीय स्वयंसेवी के रूप में कार्य करती हूँ और अभी फ़िलहाल मैं एन आर एल एम में हूँ एज ए बिजनेस प्रमोटर।
ਹੂੰ।
समूह की जो महिलाएं होती हैं उनके बीच मैं कार्य करती हूँ।
ਅੱਛਾ ਜੀ, ਹੁਣ ਤੁਸੀਂ ਤਾਂ ਸਾਡੇ ਪੰਜਾਬ ਆ ਗਏ ਹੋ, ਜੇ ਅਸੀਂ ਤੁਹਾਡੇ ਉਤਰਾਖੰਡ 'ਚ ਜਾਣਾ ਹੋਵੇ, ਕਿਹੜੀਆਂ-ਕਿਹੜੀਆਂ ਜਗ੍ਹਾ ਉੱਥੇ ਵਧੀਆ ਘੁੰਮਣ ਨੂੰ ਹੈਗੀਆਂ ਜਿੱਥੇ ਘੱਟ ਪੈਸਿਆਂ 'ਚ ਵਧੀਆ ਘੁੰਮਿਆ ਜਾ ਸਕੇ, ਕਿਉਂਕਿ ਬਹੁਤੇ ਪੈਸੇ ਆਪਾਂ ਖਰਚਣ ਵਾਲੇ ਹੈ ਨਹੀਂ।
जी। हमारे उत्तराखंड तो वैसे पूरे उत्तराखंड में घूमने लायक बहुत जगह है।
ਫੇਰ ਹਰਿਦੁਆਰ ਚੱਲ ਜਾਓ।
ਹੂੰ।
तो हमारे पौड़ी गढ़वाल में आपने सुना होगा कि चारों धामों की जो रक्षक देवी हैं वो हैं धारी देवी। तो धारी देवी भी है हमारे यहाँ पे, रुद्र पंच प्रयाग हैं और रुद्रनाथ, तुंगनाथ।
ਹੂੰ। ਹੂੰ।
अगर आप एज ए ट्रैकिंग करना चाहें तो वहाँ जा सकते हैं। हमारे उत्तरकाशी में है, चारों धामों के बारे में सभी जानते हैं। पर इसके अलावा भी ये जो एडवेंचर कैंप होते हैं उसके लिए जो एन I am में पूरे एशिया में वहाँ सारी चीज़ें मतलब ट्रेन।
ਹੂੰ। ਤੁਸੀਂ ਕਿੱਥੇ ਰਹਿੰਦੇ ਹੋ ਉਤਰਾਖੰਡ 'ਚ?
मैं पौड़ी गढ़वाल से।
ਹਰਿਦੁਆਰ ਗਏ ਹੋ ਕਦੇ?
हाँ जी।
ਉੱਥੇ ਅਗੁਲ ਸਰ ਸਾਡੇ ਹਰਿਦੁਆਰ ਬਹੁਤ ਜਾਂਦੇ ਆ, ਇਹਨਾਂ ਦੀ ਸੋਸ਼ਲ ਮੀਡੀਆ ਤੇ ਤੁਸੀਂ ਪੋਸਟ ਦੇਖਿਆ। ਹਰਿਦੁਆਰ ਦਾ ਕੀ ਐਨਵਾਇਰਮੈਂਟ ਵਧੀਆ?
हाँ, मैं तो का, काफ़ी टाइम बाद अभी परसों कल ही आई वहाँ से, तो बहुत टाइम बाद आई, तो बहुत अच्छा एनवायरनमेंट है वहाँ पे और आप वहाँ जाइए, घूमिए, बहुत अच्छा है।
ਹੂੰ। ਹੂੰ। ਨਹੀਂ, ਮੰਨ ਲਓ ਜੇ ਹੁਣ ਅਗੁਲ ਸਰ ਜਾਣ ਹਰਿਦੁਆਰ, ਉੱਥੇ ਇੰਤਜ਼ਾਮ ਹੋ ਜੂਗਾ ਇਹਨਾਂ ਦਾ ਵਧੀਆ?
बिल्कुल हो सकता है।
ਅੱਛਾ ਜੀ, ਠੀਕ ਹੈ।
आप आइए, आप हमें बताइए कि आपने कब आना है, क्योंकि हमारे साथ के साथी वॉलंटियर्स हैं, एन वाई के की टीम है वहाँ पे और हरिद्वार वाली टीम भी यहाँ पे आई हुई है। आप उनसे जी जी यहाँ पे वॉलंटियर है।
ਹਰਿਦੁਆਰ ਵਾਲੀ ਕਿਹੜੀ ਟੀਮ ਹੈਗੀ ਆ? ਇਹ ਹਰਿਦੁਆਰ ਵਾਲੇ ਖੜੇ ਆ? ਦੇਖੋ ਸਰ, ਤੁਹਾਡੇ ਨਾਲ ਹੀ ਹਰਿਦੁਆਰ ਵਾਲੇ ਖੜਾਏ ਆ।
ਹਰਿਦੁਆਰ
आइए, उत्तराखंड में किसी भी डिस्ट्रिक्ट में आइए, अ, सभी डिस्ट्रिक्ट से आप हमें बताइए कि हाँ, हम इस डिस्ट्रिक्ट में आ रहे हैं और वहाँ हमारे वॉलंटियर्स जो भी हमारे साथी हैं, आपको वहाँ रिसीव करने, आपको पूरा पूरा सपोर्ट करेंगे, आप आराम से घूमिए।
ਅੱਛਾ, ਇੱਕ ਗੱਲ ਮੈਨੂੰ ਦੱਸੋ, ਜੇ ਜਿਵੇਂ ਹਿਮਾਚਲ 'ਚ ਪਹਾੜ ਹੁੰਦੇ ਆ, ਉਵੇਂ ਉਤਰਾਖੰਡ 'ਚ ਵੀ ਹੈਗੇ ਆ?
बिल्कुल, उत्तराखंड तो आपने सुना होगा, मसूरी पहाड़ों की रानी, तो मसूरी पूरा ही
ਹੂੰ ਤੇ ਰਾਜਾ ਕੌਣ ਆ ਫਿਰ ਉੱਥੇ ਦਾ?
पौड़ी।
ਜਿੱਥੇ ਤੁਸੀਂ ਰਹਿੰਦੇ
हमारे हाँ, वो राजा ही है हमारे।
उत्तराखंड राजा, मसूरी रानी।
रानी है।
ਅੱਛਾ, ਮੈਂ ਯਾਰ ਕੁਝ ਸੁਣਨਾ ਚਾਹਨਾ। ਮੈਂ ਤੁਹਾਡੀ ਸਪੀਚ ਸੁਣਦਾ ਸੀ, ਵਧੀਆ ਤੁਸੀਂ ਯੂਥ ਨੂੰ ਉਹ ਪਤਾ ਨਹੀਂ ਕਹਾਵਤ ਜੀ ਸੁਣਾਈ ਸੀ ਕੋਈ, ਉਹ ਇੱਕ ਵਾਰੀ ਮੈਂ ਚਾਹਨਾ ਮੇਰੇ ਕੈਮਰੇ ਤੇ ਵੀ ਜ਼ਰੂਰ ਸੁਣਾਈ ਜਾਵੇ।
युवाओं को चार पंक्तियां संबोधित की थी मैंने, अभी पुनः मैं संबोधित करना चाहता हूं कि युवा हवा सा तेज है, जो चाहा वो कर जाएगा। युवा हवा सा तेज है, जो चाहा वो कर जाएगा। पहले भी नाम कमाया था, आगे भी नाम कमाएगा। अरे जिस देश के युवा स्वामी विवेकानंद, भगत सिंह, राजगुरु और सुभाष चंद्र बोस जैसे नेता हों, उस देश का युवा उस देश के स्थान को वैश्विक स्तर पर सबसे ऊंचा लेकर जाएगा, सबसे ऊपर लेकर जाएगा।
ਔਰ ਕਿਵੇਂ ਦੇਖਦੇ ਹੋ, ਵੈਸੇ ਤਾਂ ਲੋਕੀ ਸਰਕਾਰਾਂ ਨੂੰ ਨਿੰਦਦੇ ਆ, ਪਰ ਇਹੋ ਜਿਹੇ ਪ੍ਰੋਗਰਾਮ ਵੀ ਲੋਕਾਂ ਨੂੰ ਦੇਖਣੇ ਚਾਹੀਦੇ ਸਰਕਾਰਾਂ ਦੇ।
ਦੇਖੋ, ਨਿੰਦਣ ਨਾਲ ਕੁਝ ਨਹੀਂ ਹੁੰਦਾ, ਯੂਥ ਚਾਵੇ ਤਾਂ ਬਹੁਤ ਕੁਝ ਹੋ ਸਕਦਾ ਹੈ। ਇਹਨਾਂ ਨੇ ਕਿਹਾ ਵੀ ਅਸੀਂ ਉੱਥੇ ਸੁਖਦੇਵ ਜੀ ਦੀ ਜਨਮ ਸਥਲੀ ਤੇ ਉਹਨਾਂ ਦੇ ਪੈਤਰਿਕ ਘਰ 'ਚ ਘੁੰਮਣ ਜ਼ਰੂਰ ਜਾਵਾਂਗੇ। ਉੱਥੇ ਘੁੰਮਣ ਨਹੀਂ ਜਾਣਾ, ਉੱਥੇ ਤੁਸੀਂ ਨਤਮਸਤਕ ਹੋਣ ਜਾਣਾ ਹੈ। ਵੀ ਉੱਥੇ ਦਾ ਅਗਰ ਤੁਸੀਂ ਦੋ ਚਾਰ ਪੰਜ ਪਰਸੈਂਟ ਵੀ ਤੁਹਾਡੀ ਬੋਡੀ 'ਚ ਉਹਨੇ ਕੈਪਚਰ ਕਰ ਲਿਆ ਤੇ ਤੁਹਾਡੇ ਦੇਸ਼ ਦੀ, ਤੁਹਾਡੇ ਸਟੇਟ ਦੀ ਮਾਹੌਲ ਹੀ ਬਦਲ ਜਾਏਗਾ। ਯੂਥ ਚਾਹੁੰਦਾ ਤਾਂ, ਅੱਜ ਕੱਲ ਦਾ ਯੂਥ ਜੋ ਹੈ, ਯੂਥ ਚਾਹਵੇ ਤਾਂ ਬਹੁਤ ਕੁਝ ਹੋ ਸਕਦਾ ਹੈ। ਯੂਥ ਚਾਹਵੇ ਦੇਸ਼ ਦੀ ਕਾਇਆ ਬਿਲਕੁਲ ਪਲਟ ਸਕਦੀ ਹੈ, ਪਰ ਸ਼ਾਇਦ ਕਿਤੇ ਨਾ ਕਿਤੇ ਯੂਥ ਇੰਟਰਸਟ ਨਹੀਂ ਲੈਂਦਾ। ਹੁਣ ਅਸੀਂ ਜਿਹੜਾ ਯੂਥ ਦੇਖ ਰਹੇ ਹਾਂ, ਜਿਹੜਾ ਅਸੀਂ ਐਨ ਵਾਈ ਕੇ ਇਹ ਪ੍ਰੋਸੀਜਰ ਕਰ ਰਹੀ ਹੈ, ਯੂਥ ਡਿਵੈਲਪਮੈਂਟ ਹੋ ਰਹੀ ਹੈ, ਉਹਦੀ ਸਕਿੱਲ ਡਿਵੈਲਪਮੈਂਟ ਹੋ ਰਹੀ ਹੈ ਔਰ ਕਿਤੇ ਨਾ ਕਿਤੇ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਜਾਂਦੇ ਜਾਂਦੇ ਯੂਥ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਬਸ ਹਾਰਡ ਵਰਕ ਕਰੋ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ, ਕਿਉਂਕਿ ਆਪਾਂ ਜੇ ਜਿਹੜੇ ਯੂਥ ਆ, ਸਿਰਫ ਉਹੀ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਆ। ਰੀਲਸ ਵਗੈਰਾ ਘੱਟ ਦੇਖੀਏ ਤੇ ਕਿਤਾਬਾਂ ਵੱਲ ਗਿਆਨ ਜ਼ਿਆਦਾ ਲਈਏ, ਤਾਂ ਕਿ ਜੋਸ਼ ਭਰਿਆ ਭਾਸ਼ਣ ਆਪਾਂ ਦੇ ਸਕੀਏ।
ਗੱਲ ਕਹਿ ਤੁਸੀਂ ਰੀਲਾਂ ਵਾਲੀ। ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਗੱਲਬਾਤ ਕੀਤੀ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।